ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਨਕ ਹੋਸੀ ਭੀ ਸੱਚ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ, ਪ੍ਰਭ ਕਉ ਸਿਮਰਹਿ ਤਿਨ ਸਦ ਬਲਿਹਾਰੀ। ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਪ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਮੁਕੱਦਸ ਗੋਦ ਅੰਦਰ ਜੁੜ ਮਿਲ ਬੈਠੇ ਹੋ। ਸੰਧਿਆ ਵੇਲੇ ਦੇ ਸੁੰਦਰ ਦੀਵਾਨ ਸਜ ਰਹੇ ਹਨ। ਅੰਮ੍ਰਿਤਮਈ ਗੁਰਬਾਣੀ ਦੇ ਜਾਪ ਅਤੇ ਕੀਰਤਨ ਆਪ ਜੀ ਨੇ ਗੁਰਮੁਖ ਪਿਆਰਿਆਂ ਦੀ ਰਸਨਾ ਤੋਂ ਸਰਵਣ ਕੀਤੇ ਹਨ। ਲੜੀਵਾਰ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਚੱਲ ਰਹੀ ਹੈ। ਸਤਿਗੁਰੂ ਸਾਹਿਬ ਜੀ ਦੇ ਚਰਨਾਂ ਪਾਸ ਜੁੜ ਮਿਲ ਬੈਠ ਕਰਕੇ ਸੁਖਮਨੀ ਸਾਹਿਬ ਜੀ ਦੀ ਪਾਵਨ ਗੁਰਬਾਣੀ ਦੀ ਵਿਚਾਰ ਸਰਵਣ ਕਰੀਏ। ਪਿਛਲੇ ਦੀਵਾਨਾਂ ਅੰਦਰ ਆਪਾਂ ਨੇ ਪਹਿਲੀ ਅਸ਼ਟਪਦੀ ਦੀਆਂ 5 ਪੌੜੀਆਂ ਸਰਵਣ ਕਰ ਲਈਆਂ ਹਨ। ਅੱਜ 6ਵੀਂ ਪੌੜੀ ਦੀ ਵਿਚਾਰ ਆਰੰਭ ਹੋ ਰਹੀ ਹੈ। ਇਸ ਪੌੜੀ ਦੇ ਅੰਦਰ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਨਾਮ ਜਪਣ ਵਾਲੇ, ਸਿਮਰਨ ਕਰਨ ਵਾਲੇ ਮਨੁੱਖਾਂ ਦਾ ਜੀਵਨ ਦੱਸਦੇ ਹਨ ਕਿ ਕਿਹੋ ਜਿਹਾ ਹੁੰਦਾ ਹੈ, ਉਹਨਾਂ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ। ਮਹਾਰਾਜ ਜੀ ਜਿਵੇਂ ਬਖਸ਼ਿਸ਼ ਕਰਦੇ ਹਨ, ਸਰਵਣ ਕਰੀਏ। ਸਾਰੀ ਸੰਗਤ ਗੁਰੂ ਚਰਨਾਂ ਵਿੱਚ ਮਨ ਚਿੱਤ ਬਿਰਤੀਆਂ ਇਕਾਗਰ ਕਰਦੇ ਹੋਏ ਹਾਜ਼ਰੀ ਲਵਾਓ, ਰਸਨਾ ਦੇ ਨਾਲ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਆਪਣੇ ਸ੍ਰੀ ਕੰਠ ਤੋਂ ਫਰਮਾਉਂਦੇ ਹਨ, ਪ੍ਰਭ ਕਉ ਸਿਮਰਹਿ ਸੇ ਪਰ ਉਪਕਾਰੀ। ਜੋ ਪ੍ਰਭੂ ਨੂੰ ਸਿਮਰਦੇ ਹਨ, ਜੀਵ ਯਾਦ ਕਰਦੇ ਹਨ, ਉਹ ਪਰਉਪਕਾਰੀ ਹੁੰਦੇ ਨੇ। ਦੁਨੀਆਂ ਦੇ ਲੋਕ ਚਾਰ ਪੜਾਵਾਂ ਵਿੱਚ ਜੀਵਨ ਬਸਰ ਕਰਦੇ ਹਨ, ਜਿਵੇਂ ਬੇਕਾਰ, ਕਾਰ, ਉਪਕਾਰ ਅਤੇ ਪਰਉਪਕਾਰ।
ਵਿਕਾਰ ਪੜਾਅ ਵਾਲੇ ਉਹ ਜੀਵ ਨੇ ਜਿਨ੍ਹਾਂ ਨੇ ਵਿਸ਼ਿਆਂ ਵਿਕਾਰਾਂ ਦੇ ਵਿੱਚ ਜੀਵਨ ਨੂੰ ਲਾਇਆ ਹੋਇਆ ਹੈ। ਕੋਈ ਧੰਦੇ ਵੀ ਨਹੀਂ ਕਰ ਰਹੇ ਹਨ, ਕੇਵਲ ਬਸ ਜੀਵਨ ਨੂੰ ਬਰਬਾਦ ਕਰਨ ਵਾਸਤੇ ਵਿਕਾਰਾਂ ਵਿੱਚ ਲੱਗੇ ਹੋਏ ਨੇ, ਵਿਸ਼ਿਆਂ ਵਿਕਾਰਾਂ ਦੇ ਵਿੱਚ ਗ੍ਰਸਤ ਹਨ। ਤੇ ਦੂਸਰੇ ਹਨ ਸਾਧ ਸੰਗਤ ਜੀ ਕਾਰ ਕਰਨ ਵਾਲੇ। ਕਾਰ ਹੁੰਦੀ ਹੈ ਜਿਵੇਂ ਆਪਾਂ ਕੰਮ ਕਰਦੇ ਹਾਂ, ਧੰਦੇ ਕਰਦੇ ਹਾਂ। ਜਿਸ ਮਨੁੱਖ ਦੀ ਜ਼ਿੰਦਗੀ ਦੀ ਹਰ ਦਿਨ ਦੀ ਸ਼ੁਰੂਆਤ ਧੰਦਿਆਂ ਤੋਂ ਸ਼ੁਰੂ ਹੁੰਦੀ ਹੈ ਤੇ ਧੰਦਿਆਂ ਤੇ ਸਮਾਪਤ ਹੋ ਜਾਂਦੀ ਹੈ। ਸਵੇਰੇ ਉੱਠਦੇ ਨੇ, ਅੰਮ੍ਰਿਤ ਵੇਲੇ ਉੱਠਦਿਆਂ ਸਾਰ ਆਪਣੇ ਧੰਦਿਆਂ ਦੀ ਗੂੰਜ ਉਹਨਾਂ ਦੇ ਮਨ ਵਿੱਚ ਪੈਂਦੀ ਹੈ। ਸਾਰਾ ਦਿਨ ਧੰਦੇ ਕਰਦੇ ਕਰਦੇ ਉਹ ਹੀ ਧੰਦਿਆਂ ਦੀ ਗੂੰਜ ਲੈ ਕੇ ਸੌਂ ਜਾਂਦੇ ਨੇ। ਸਵੇਰੇ ਉੱਠ ਕੇ ਫੇਰ ਧੰਦੇ ਸ਼ੁਰੂ ਮਨ ਵਿੱਚ ਹੋ ਜਾਂਦੇ ਹਨ। ਉਹ ਆਪਣੀ ਕਾਰ ਵਿੱਚ ਹੀ ਜਿਉਂਦੇ ਨੇ, ਬਸ ਕੰਮ ਕਰਨਾ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਤੀਸਰੇ ਨੰਬਰ ਤੇ ਹਨ ਉਪਕਾਰੀ। ਉਪਕਾਰੀ ਮਨੁੱਖ ਉਸ ਨੂੰ ਕਹਿੰਦੇ ਹਨ ਜਿਹੜੇ ਉਪਕਾਰ ਕਰਦੇ ਨੇ। ਉਪਕਾਰ ਹੁੰਦਾ ਆਪਣੇ ਆਪ ਤੇ ਕਰਨਾ। ਉਪਕਾਰ ਦਾ ਭਾਵ ਇਹ ਕਿ ਬਾਣੀ ਪੜ੍ਹੀ, ਸਿਮਰਨ ਕੀਤਾ, ਸੇਵਾ ਕੀਤੀ, ਕਿ ਹੋਰ ਦੁਨੀਆ ਦੇ ਲੋਕ ਜੋ ਕੁਝ ਮਰਜ਼ੀ ਕਰੀ ਜਾਣ, ਸਾਨੂੰ ਕੀ ਲੱਗੇ, ਮੈਂ ਆਪਣਾ ਜੀਵਨ ਸਫਲ ਕਰਨਾ ਹੈ। ਆਪ ਗੁਰਬਾਣੀ ਪੜ੍ਹਨੀ ਸਿੱਖ ਲਈ, ਆਪ ਪੜ੍ਹੀ ਹੈ, ਸੇਵਾ ਕੀਤੀ ਹੈ, ਕਿਸੇ ਨੂੰ ਵੀ ਨਾਲ ਨਹੀਂ ਜੋੜਿਆ। ਜੇ ਆਪ ਕੁਝ ਸਿੱਖਿਆ, ਹੋਰ ਕਿਸੇ ਨੂੰ ਨਹੀਂ ਸਿਖਾਇਆ। ਜੋ ਕੁਝ ਆਪਣੇ ਕੋਲ ਹੈ ਉਹਦੇ ਵਿੱਚੋਂ ਕਿਸੇ ਨੂੰ ਕੁਝ ਨਹੀਂ ਦਿੱਤਾ, ਆਪਣੇ ਵਾਸਤੇ ਹੀ ਜੋ ਕੁਝ ਕੀਤਾ ਹੈ ਉਹਨੂੰ ਉਪਕਾਰ ਕਹਿੰਦੇ ਹਨ। ਆਪਣਾ ਹੀ ਭਲਾ ਕੀਤਾ, ਹੋਰ ਕਿਸੇ ਨਾਲ ਕੋਈ ਵੀ ਲੈਣ ਦੇਣ ਨਹੀਂ। ਤੇ ਚੌਥੇ ਹਨ ਪਰਉਪਕਾਰੀ। ਪਰਉਪਕਾਰੀ ਉਹ ਹੁੰਦੇ ਐ ਜੋ ਕੁਝ ਉਹਨਾਂ ਕੋਲ ਹੁੰਦਾ ਨਾ, ਉਹ ਚਾਹੁੰਦੇ ਐ ਕਿ ਹੋਰਨਾਂ ਦੇ ਕੋਲ ਵੀ ਹੋਵੇ। ਪਰਉਪਕਾਰ ਕਰਦੇ ਨੇ। ਇੱਥੋਂ ਤੱਕ ਵੀ ਉਹ ਕਹਿੰਦੇ ਨੇ ਕਿ ਪਰਮੇਸ਼ਰ ਜੇ ਸਾਡਾ ਜੀਵਨ ਵੀ ਕਿਤੇ ਪਰਉਪਕਾਰ ਦੇ ਵਿੱਚ ਲੱਗ ਜਾਵੇ ਨਾ, ਤੇ ਅਸੀਂ ਆਪਣੇ ਧੰਨ ਭਾਗ ਸਮਝੀਏ। ਗੁਰੂ ਸਾਹਿਬ ਜੀ ਨੇ ਐਸੇ ਪਰਉਪਕਾਰ ਕੀਤੇ ਹਨ ਦੁਨੀਆਂ ਦੇ ਉੱਪਰ। ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਹਿੰਦ ਧਰਮ ਦੀ ਰੱਖਿਆ ਵਾਸਤੇ ਆਪਣੇ ਸਰੀਰ ਦਾ ਹੀ ਬਲੀਦਾਨ ਦੇ ਦਿੱਤਾ ਪਰਉਪਕਾਰ ਵਾਸਤੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤਾਂ ਕੋਈ ਉਸ ਦੇ ਵਿੱਚ ਲਾਭ ਨਹੀਂ ਸੀ ਨਾ ਕਿ ਅਸੀਂ ਇਹਨਾਂ ਵਾਸਤੇ, ਜੀਵਾਂ ਵਾਸਤੇ ਕੁਰਬਾਨੀ ਕਰਾਂਗੇ, ਖੌਰੇ ਸਾਨੂੰ ਕੋਈ ਬਖਸ਼ਿਸ਼ ਪ੍ਰਾਪਤ ਹੋਵੇਗੀ, ਇਹਨਾਂ ਦੇ ਕੋਲੋਂ ਕੋਈ ਤੋਹਫੇ ਮਿਲ ਜਾਣਗੇ। ਨਹੀਂ, ਉਹਨਾਂ ਦੀ ਭਾਵਨਾ ਹੀ ਇਹ ਹੁੰਦੀ ਹੈ ਕਿ ਅਸੀਂ ਪਰਉਪਕਾਰ ਕਰਨਾ ਹੈ, ਜੀਵਾਂ ਦਾ ਭਲਾ ਕਰਨਾ ਹੈ। ਭਾਈ ਕਨ੍ਹਈਆ ਜੀ ਵੇਖੋ ਦੁਸ਼ਮਣਾਂ ਨੂੰ ਵੀ ਜਲ ਛਕਾਉਂਦੇ ਨੇ। ਸਿੰਘਾਂ ਜਾ ਕੇ ਸ਼ਿਕਾਇਤ ਕੀਤੀ, ਮਹਾਰਾਜ ਅਸੀਂ ਦੁਸ਼ਮਣਾਂ ਨੂੰ ਮਾਰ ਰਹੇ ਹਾਂ ਤੇ ਭਾਈ ਕਨ੍ਹਈਆ ਜੀ ਉਹਨਾਂ ਨੂੰ ਜਲ ਛਕਾ ਰਹੇ ਨੇ।
ਗੁਰੂ ਸਾਹਿਬ ਜੀ ਨੇ ਕੋਲ ਬੁਲਾਇਆ, ਭਾਈ ਕਨ੍ਹਈਆ ਜੀ, ਤੁਸੀਂ ਦੁਸ਼ਮਣਾਂ ਨੂੰ ਵੀ ਜਲ ਛਕਾ ਰਹੇ ਹੋ। ਮਹਾਰਾਜ, ਮੈਨੂੰ ਕੋਈ ਵੀ ਦੁਸ਼ਮਣ ਨਹੀਂ ਦਿਖਾਈ ਦੇ ਰਿਹਾ ਹੈ, ਮੈਨੂੰ ਤਾਂ ਆਪ ਜੀ ਹੀ ਨਜ਼ਰ ਆਉਂਦੇ ਹੋ ਜਿੱਧਰ ਮੈਂ ਦੇਖਦਾ ਹਾਂ। ਸਤਿਗੁਰੂ ਸਾਹਿਬ ਜੀ ਨੇ ਐਸੀ ਬਿਰਤੀ ਭਾਈ ਕਨ੍ਹਈਆ ਜੀ ਦੀ ਵੇਖੀ ਕਿ ਕਿੰਨੀ ਨਿਰਮਲਤਾ ਹੈ, ਕਿੰਨੀ ਨਿਰਮਾਨਤਾ ਹੈ ਇਹਨਾਂ ਦੇ ਮਨ ਵਿੱਚ, ਗੁਰੂ ਦੇ ਪ੍ਰਤੀ ਕਿੰਨਾ ਪਿਆਰ ਹੈ। ਜਹ ਜਹ ਪੇਖੋ ਤਹ ਹਜੂਰ, ਦੂਰ ਕਤਹੁ ਨਾ ਜਾਈ ਵਾਲੀ ਇਹਨਾਂ ਦੀ ਅਵਸਥਾ ਬਣ ਚੁੱਕੀ ਹੈ। ਸਾਰਿਆਂ ਦੇ ਵਿੱਚ ਇੱਕੋ ਦ੍ਰਿਸ਼ਟੀ ਨਾਲ ਗੁਰੂ ਦੇ ਦਰਸ਼ਨ ਕਰਦੇ ਹਨ। ਤੇ ਮਹਾਰਾਜ ਜੀ ਨੇ ਕੋਲੋਂ ਮੱਲਮ ਪੱਟੀ ਵੀ ਦੇ ਦਿੱਤੀ, ਲਓ ਭਾਈ ਕਨ੍ਹਈਆ ਜੀ, ਜਿੱਥੇ ਤੁਸੀਂ ਦੁਸ਼ਮਣਾਂ ਨੂੰ ਜਲ ਛਕਾਉਂਦੇ ਹੋ ਉੱਥੇ ਉਹਨਾਂ ਦੇ ਜ਼ਖਮਾਂ ਤੇ ਮਲਮ ਪੱਟੀ ਵੀ ਕਰ ਦਿਆ ਕਰੋ। ਇਹ ਪਰਉਪਕਾਰੀ ਬਿਰਤੀ ਹੈ। ਸਾਧ ਸੰਗਤ ਜੀ, ਬਾਬਾ ਸਾਹਿਬ ਸਿੰਘ ਜੀ ਬੇਦੀ ਹੋਏ ਹੈ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਵੰਸ਼ ਵਿੱਚੋਂ। ਉਹ ਇੱਕ ਵਾਰੀ ਨਾ ਆਪਣੇ ਸਾਥੀਆਂ ਦੇ ਨਾਲ ਤੁਰੇ ਜਾ ਰਹੇ ਸਨ ਦਰਿਆ ਦੇ ਕੰਢੇ ਤੇ ਇੱਕ ਬਿੱਛੂ ਸੀ, ਉਹ ਡੁੱਬ ਰਿਹਾ ਸੀ ਪਾਣੀ ਵਿੱਚ। ਉਹਨਾਂ ਨੇ ਉਹ ਬਿੱਛੂ ਨੂੰ ਹੱਥ ਦੇ ਨਾਲ ਫੜ ਕੇ ਜਦੋਂ ਬਾਹਰ ਕੱਢਣਾ ਚਾਹਿਆ ਤੇ ਉਹਨੇ ਡੰਗ ਮਾਰਿਆ। ਉਹ ਡੰਗ ਦੇ ਨਾਲ ਫਿਰ ਹੱਥੋਂ ਛੁੱਟਿਆ ਤੇ ਪਾਣੀ ਵਿੱਚ ਡਿੱਗ ਪਿਆ। ਫਿਰ ਬਾਬਾ ਸਾਹਿਬ ਸਿੰਘ ਜੀ ਨੇ ਉਸ ਬਿੱਛੂ ਨੂੰ ਫੜਿਆ ਤੇ ਕੱਢਣ ਲੱਗੇ, ਫਿਰ ਉਹਨੇ ਡੰਗ ਮਾਰਿਆ। ਤੀਸਰੀ ਵਾਰੀ ਫੇਰ ਚੁੱਕਿਆ ਤੇ ਫੇਰ ਡੰਗ ਮਾਰਿਆ। ਨਾਲ ਦੇ ਸਾਥੀ ਕਹਿਣ ਲੱਗੇ, ਬਾਬਾ ਜੀ ਕਿਉਂ ਤੁਸੀਂ ਇੰਨੀ ਖੇਚਲ ਕਰਦੇ ਹੋ, ਮਰਦਾ ਤੇ ਮਰਨ ਦਿਓ। ਤੁਸੀਂ ਇਸ ਨੂੰ ਬਚਾਉਣ ਦੀ ਸੋਚ ਰਹੇ ਹੋ, ਤੁਸੀਂ ਯਤਨ ਕਰ ਰਹੇ ਹੋ ਕਿ ਇਹਦੀ ਜਾਨ ਬਚ ਜਾਏ, ਉਹ ਤੁਹਾਡੇ ਵਾਰ-ਵਾਰ ਡੰਗ ਮਾਰ ਰਿਹਾ ਹੈ। ਤੁਹਾਡੇ ਹੱਥ ਤੇ ਵੇਖੋ ਕਿੰਨੇ ਡੰਗ ਮਾਰ ਦਿੱਤੇ ਆ, ਕਿੰਨੀ ਪੀੜਾ ਹੁੰਦੀ ਹੋਵੇਗੀ, ਤੁਸੀਂ ਇਹਨੂੰ ਮਰਨ ਦਿਓ। ਤੇ ਬਾਬਾ ਸਾਹਿਬ ਸਿੰਘ ਜੀ ਨੇ ਬੁੱਕ ਦੇ ਨਾਲ ਥੋੜ੍ਹਾ ਜਿਹਾ ਪਾਣੀ ਵੀ ਤੇ ਨਾਲ ਉਹਨੂੰ ਕੱਢ ਕੇ ਤੇ ਬਾਹਰ ਰੱਖ ਦਿੱਤਾ ਤੇ ਉਹ ਤੁਰ ਗਿਆ। ਤੇ ਬਾਬਾ ਸਾਹਿਬ ਸਿੰਘ ਜੀ ਕਹਿੰਦੇ, ਤੁਸੀਂ ਚੰਗੀ ਸਿੱਖਿਆ ਦੇਣ ਡਏ ਜੇ। ਉਹ ਕਹਿਣ ਲੱਗੇ, ਜੀ ਸਾਡੇ ਤੋਂ ਗਲਤੀ ਹੋ ਗਈ, ਮਾਫ ਕਰ ਦਿਓ। ਬਾਬਾ ਸਾਹਿਬ ਸਿੰਘ ਜੀ ਕਹਿੰਦੇ, ਸਾਡੇ ਨਾਲ ਰਹਿ ਕੇ ਤੁਹਾਨੂੰ ਹਾਲੇ ਤੱਕ ਇੰਨਾ ਹੀ ਨਹੀਂ ਪਤਾ ਲੱਗਿਆ ਕਿ ਵੇਖੋ ਇਹ ਇੱਕ ਜੀਵ ਆ ਤੁਛ ਮਾਤਰ, ਉਹਦਾ ਸੁਭਾਅ ਏ ਡੰਗ ਮਾਰਨਾ। ਬੇਸ਼ੱਕ ਉਹ ਮੌਤ ਦੇ ਮੂੰਹ ਵਿੱਚ ਪਿਆ ਹੋਇਆ ਸੀ, ਮਰ ਰਿਹਾ ਸੀ, ਪਰ ਫਿਰ ਵੀ ਉਹ ਆਪਣਾ ਸੁਭਾਅ ਨਹੀਂ ਛੱਡ ਰਿਹਾ। ਮਰਦਾ ਹੋਇਆ ਵੀ ਆਪਣਾ ਸੁਭਾਅ ਰੱਖੀ ਬੈਠਾ, ਡੰਗ ਮਾਰਨ ਦਾ ਸੁਭਾਅ ਨਹੀਂ ਛੱਡ ਰਿਹਾ। ਤੇ ਅਸੀਂ ਲੋਕ ਸਾਧੂ ਲੋਕ ਅਖਵਾਉਂਦੇ ਹਾਂ, ਪਰਮੇਸ਼ਰ ਦਾ ਸਿਮਰਨ ਕਰਨ ਵਾਲੇ ਅਖਵਾਉਂਦੇ ਹਾਂ, ਤੇ ਸਿਮਰਨ ਕਰਨ ਵਾਲੇ ਦਾ ਸੁਭਾਅ ਤਾਂ ਪਰਉਪਕਾਰੀ ਹੁੰਦਾ ਹੈ, ਤੇ ਅਸੀਂ ਆਪਣਾ ਸੁਭਾਅ ਕਿਉਂ ਛੱਡੀਏ? ਜੇ ਇੱਕ ਕੀੜਾ, ਇੱਕ ਜੀਵ ਆਪਣਾ ਸੁਭਾਅ ਨਹੀਂ ਛੱਡਦਾ ਤੇ ਸਾਨੂੰ ਵੀ ਆਪਣਾ ਸੁਭਾਅ ਨਹੀਂ ਛੱਡਣਾ ਚਾਹੀਦਾ। ਐਸਾ ਪਰਉਪਕਾਰੀ ਸੁਭਾਅ ਹੁੰਦਾ ਹੈ। ਪ੍ਰਭ ਕੋ ਸਿਮਰਹਿ ਸੇ ਪਰਉਪਕਾਰੀ। ਉਹ ਪਰਉਪਕਾਰ ਕਰਦੇ ਹਨ ਜੀਵਾਂ ਦੇ ਉੱਪਰ, ਆਪਣਾ ਸਰੀਰ ਵੀ ਲਾ ਦਿੰਦੇ ਨੇ। ਜੋ ਕੁਝ ਵੀ ਉਹਨਾਂ ਦੇ ਪਾਸ ਹੁੰਦਾ ਹੈ ਨਾ, ਉਹ ਸਭ ਕੁਝ ਜਿਹੜਾ ਨਾ ਦਾਨ ਹੀ ਕਰ ਦਿੰਦੇ ਹਨ। ਤੇ ਮਹਾਰਾਜ ਉਹਨਾਂ ਨੂੰ ਫਿਰ ਕਿਸੇ ਗੱਲ ਦੀ ਘਾਟ ਵੀ ਨਹੀਂ ਰਹਿਣ ਦਿੰਦਾ।
ਤਿੰਨ ਕੈਟਾਗਰੀ ਦੇ ਲੋਕ ਵੀ ਹੁੰਦੇ ਨੇ। ਜਿਵੇਂ ਵੇਖੋ ਕਿਤੇ ਅੱਗ ਮੱਚ ਰਹੀ ਹੋਵੇ, ਅੱਗ ਦੇ ਨਾਲ ਕੁਝ ਸੜ ਰਿਹਾ ਹੋਵੇ, ਤੇ ਇੱਕ ਬੰਦਾ ਹੁੰਦਾ ਕਹਿੰਦਾ ਆਪਾਂ ਨੂੰ ਕੀ ਲੱਗੇ, ਸੜਦਾ ਤੇ ਸੜੀ ਜਾਏ, ਇਹ ਕਿਹੜਾ ਮੇਰਾ ਨੁਕਸਾਨ ਹੋ ਰਿਹਾ ਹੈ। ਉਹ ਕੋਲ ਦੀ ਵੇਖ ਕੇ ਲੰਘ ਜਾਂਦਾ ਹੈ। ਤੇ ਦੂਸਰੇ ਉਹ ਲੋਕ ਹੁੰਦੇ ਨੇ ਜੇ ਕਿਤੇ ਅੱਗ ਲੱਗੀ ਵੇਖ ਲੈਣ, ਉਹ ਯਤਨ ਕਰਦੇ ਨੇ ਵੀ ਮੈਂ ਮਿੱਟੀ ਜਾਂ ਪਾਣੀ ਪਾ ਕੇ ਬੁਝਾ ਦਿਆਂ, ਕਿਤੇ ਹੋਰ ਨੁਕਸਾਨ ਨਾ ਵੱਧ ਹੋ ਜਾਏ। ਤੀਸਰੀ ਕੈਟਾਗਰੀ ਦੇ ਉਹ ਲੋਕ ਹੁੰਦੇ ਨੇ ਅੱਗ ਮੱਚਦੀ ਨੂੰ ਵੇਖ ਕੇ ਉਹ ਕਹਿੰਦੇ ਨੇ ਕਿਤੇ ਬੁਝ ਨਾ ਜਾਏ, ਥੋੜ੍ਹਾ ਜਿਹਾ ਤੇਲ ਹੋਰ ਪਾ ਜਾਈਏ, ਲਾਟਾਂ ਥੋੜ੍ਹੀਆਂ ਜਿਹੀਆਂ ਹੋਰ ਵੱਧ ਨਿਕਲਣ ਤੇ ਗੱਲ ਬਣੇ। ਇਸੇ ਤਰ੍ਹਾਂ ਹੀ ਕਿਸੇ ਨੂੰ ਦੁਖੀ ਵੇਖ ਕੇ ਕਈ ਲੋਕ ਅਜਿਹੇ ਹੁੰਦੇ ਨੇ, ਉਹ ਕਹਿੰਦੇ ਜੇ ਕੋਈ ਦੁਖੀ ਹੈ ਤੇ ਸਾਨੂੰ ਕੀ ਲੱਗੇ, ਜੋ ਕੁਝ ਮਰਜ਼ੀ ਇਹਦੇ ਨਾਲ ਹੋਵੇ। ਉਹ ਆਪਣਾ ਮਤਲਬ ਰੱਖਦੇ ਨੇ, ਕਿਸੇ ਨੂੰ ਦੁਖੀ ਵੇਖ ਕੇ ਨਾ ਉਹਦਾ ਨੁਕਸਾਨ ਹੀ ਕਰਦੇ ਨੇ ਤੇ ਨਾ ਹੀ ਉਹਦੀ ਮਦਦ ਕਰਦੇ ਨੇ। ਬਸ ਵੇਖ ਕੇ ਕਹਿੰਦੇ ਨੇ ਚਲੋ ਅਗਲਾ ਦੁਖੀ ਹੈ, ਸਾਨੂੰ ਕੀ ਲੱਗੇ, ਆਪਣੇ ਕੰਮ ਨਾਲ ਮਤਲਬ ਰੱਖੋ। ਦੂਸਰੇ ਉਹ ਲੋਕ ਹੁੰਦੇ ਨੇ ਜਿਹੜੇ ਕਿਸੇ ਨੂੰ ਦੁਖੀ ਵੇਖਦੇ ਨੇ, ਚਾਹੁੰਦੇ ਨੇ ਵੀ ਮੈਂ ਇਹਦੀ ਕੋਈ ਮਦਦ ਕਰਾਂ, ਮੈਂ ਇਹਦੀ ਬਾਂਹ ਫੜਾਂ, ਇਹ ਵਿਚਾਰਾ ਮਦਦ ਲਈ ਤਰਸ ਰਿਹਾ ਹੈ, ਮੈਂ ਇਹਦਾ ਕੋਈ ਨਾ ਕੋਈ ਇਹਦਾ ਨਾਲ ਜੁੜ ਕੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦੇ ਦੇਵਾਂ। ਤੇ ਤੀਸਰੇ ਉਹ ਹੁੰਦੇ ਹਨ ਕਿਸੇ ਨੂੰ ਦੁਖੀ ਵੇਖ ਕੇ ਕਹਿੰਦੇ ਨੇ ਕਿ ਹੋਰ ਬਿਪਤਾ ਇਹਦੇ ਤੇ ਪਾਈਏ ਤੇ ਫੇਰ ਗੱਲ ਬਣੇ। ਤੇ ਐਸੇ ਜਿਹੜੇ ਜੀਵ ਹੁੰਦੇ ਹਨ, ਮਹਾਰਾਜ ਕਹਿੰਦੇ ਜਿਹੜੇ ਪਰਉਪਕਾਰੀ ਹੁੰਦੇ ਨੇ ਨਾ, ਉਹ ਤਿਆਗੀ ਹੁੰਦੇ ਨੇ। ਆਪਣੇ ਸਰੀਰ ਦਾ ਵੀ ਤਿਆਗ ਕਿਤੇ ਉਹਨਾਂ ਨੂੰ ਕਰਨਾ ਪੈ ਜਾਏ ਤੇ ਉਹ ਕਰ ਦਿੰਦੇ ਨੇ। ਤਿਆਗ ਨੂੰ ਜੇਕਰ ਆਪਾਂ ਬਰੀਕੀ ਦੇ ਨਾਲ ਵੇਖੀਏ ਨਾ ਤੇ ਬਹੁਤ ਛੋਟੀ ਜਿਹੀ ਚੀਜ਼ ਹੈ। ਤੇ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੇ ਤਿਆਗ ਆਪਣੇ ਮਨ ਵਿੱਚ ਰੱਖਿਆ ਨਾ, ਉਹਨਾਂ ਨੂੰ ਬੈਰਾਗ ਦੀ ਪ੍ਰਾਪਤੀ ਹੁੰਦੀ ਹੈ, ਗਿਆਨ ਪ੍ਰਾਪਤ ਹੋ ਜਾਂਦਾ, ਫਿਰ ਉਹਨੂੰ ਧਰਮ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿੱਥੇ ਸਭ ਗੁਣ ਆ ਜਾਣ ਉੱਥੇ ਫਿਰ ਪਰਮੇਸ਼ਰ ਹੁੰਦਾ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਕਬੀਰਾ ਜਹਾ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ, ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਜਿੱਥੇ ਕਹਿੰਦੇ ਖਿਮਾ ਆ ਜਾਏ, ਤਿਆਗ ਆ ਜਾਏ, ਉੱਥੇ ਪਰਮੇਸ਼ਰ ਆਪ ਵਸਦਾ। ਜਿੱਥੇ ਲੋਭ ਆ ਜਾਏ ਉੱਥੇ ਕਾਲ ਪੈ ਜਾਂਦਾ ਹੈ, ਉੱਥੇ ਜਿਹੜੀ ਨਸ਼ਟਤਾ ਸ਼ੁਰੂ ਹੋ ਜਾਂਦੀ ਹੈ, ਉਹਦੇ ਕੋਲੋਂ ਸਭ ਕੁਝ ਖੁੱਸ ਜਾਂਦਾ ਹੈ। ਜਿਵੇਂ ਵੇਖੋ ਭਰਾਵਾਂ ਭਰਾਵਾਂ ਦੇ ਵਿੱਚ ਫਰਕ ਪੈਂਦੇ ਨੇ, ਘਰਾਂ ਦੇ ਵਿੱਚ ਜਿਹੜੇ ਸਾਰੇ ਜੀਵ ਰਲ ਕਰਕੇ ਪਰਿਵਾਰ ਦੇ ਮੈਂਬਰ ਰਹਿੰਦੇ ਨੇ, ਨਿੱਕੀ ਨਿੱਕੀ ਗੱਲ ਦਾ ਤਿਆਗ ਨਾ ਕਰਨ ਤਾਂ ਬਹੁਤ ਵੱਡੇ ਕਲੇਸ਼ ਖੜ੍ਹੇ ਹੋ ਜਾਂਦੇ ਨੇ। ਜਦੋਂ ਘਰ ਦੇ ਵਿੱਚ ਭਰਾਵਾਂ ਦੀ ਵੰਡ ਹੁੰਦੀ ਹੈ, ਇੱਕ ਭਰਾ ਲੋਭੀ ਹੋ ਜਾਏ ਤੇ ਦੂਸਰਾ ਥੋੜ੍ਹਾ ਜਿਹਾ ਤਿਆਗ ਰੱਖ ਲਵੇ ਨਾ, ਤੇ ਸਮਾਂ ਪੈਣ ਤੇ ਤਿਆਗੀ ਨੂੰ ਜਿੱਤ ਪ੍ਰਾਪਤ ਹੁੰਦੀ ਹੈ ਤੇ ਲੋਭੀ ਹਾਰ ਜਾਂਦਾ ਹੈ। ਇਹ ਬਿਲਕੁਲ ਸੱਚੀ ਗੱਲ ਹੈ। ਜੇ ਨਿੱਕਾ ਜਿਹਾ ਤਿਆਗ ਕਰ ਦੇਵੇ ਨਾ ਇੱਕ ਭਰਾ, ਤੇ ਉਹਦੀ ਜਿੱਤ ਹੋ ਜਾਂਦੀ ਹੈ, ਉਹਦੇ ਕੋਲ ਉਹਦੇ ਨਾਲੋਂ ਵੱਧ ਕੁਝ ਪ੍ਰਾਪਤ ਹੋ ਜਾਂਦਾ ਹੈ। ਤੇ ਜਿਹੜਾ ਲੋਭੀ ਹੋਵੇ ਕਿ ਮੈਂ ਦੂਸਰੇ ਭਰਾ ਦਾ ਸਭ ਕੁਝ ਆਪਣੇ ਕੋਲ ਹੀ ਰੱਖਣਾ, ਧੋਖੇ ਦੇ ਨਾਲ, ਬੇਈਮਾਨੀ ਦੇ ਨਾਲ, ਛਲ ਕਪਟ ਕਰਨਾ ਕਿ ਆਹ ਵੀ ਮੇਰਾ, ਉਹ ਵੀ ਮੇਰਾ, ਤੂੰ ਕੀ ਬਣਾਇਆ। ਤੇ ਦੂਜਾ ਕਹਿ ਦੇਵੇ ਨਾ ਤਿਆਗੀ ਹੋ ਕੇ, ਚੱਲ ਭਾਈ ਜਿਵੇਂ ਤੈਨੂੰ ਚੰਗਾ ਲੱਗਦਾ, ਜੋ ਮੇਰਾ ਹਿੱਸਾ ਤੂੰ ਮੈਨੂੰ ਦੇ ਦੇ, ਜੋ ਤੂੰ ਰੱਖਣਾ ਰੱਖ ਲੈ। ਗੱਲ ਇਹ ਨਹੀਂ ਸੀ, ਪਰ ਜੇ ਇੱਕ ਵਾਰੀ ਤਿਆਗ ਕਰ ਦਿੱਤਾ, ਗੁਰੂ ਸਾਹਿਬ ਜੀ ਕਹਿੰਦੇ ਉਸ ਤਿਆਗੀ ਦੇ ਕੋਲ ਕਿਸੇ ਵੀ ਗੱਲ ਦੀ ਕੋਈ ਕਮੀ ਨਹੀਂ ਰਵੇਗੀ। ਸਮਾਂ ਭਾਵੇਂ ਵੱਧ ਘੱਟ ਲੱਗ ਜਾਏ, ਉਹਦੀ ਹੋਵੇਗੀ ਜਿੱਤ ਜ਼ਰੂਰ। ਕਿਉਂਕਿ ਜਹਾਂ ਖਿਮਾ ਤਹ ਆਪ, ਜਿੱਥੇ ਖਿਮਾ ਹੋਵੇ, ਤਿਆਗ ਹੋਵੇ, ਉੱਥੇ ਗੁਰੂ ਸਾਹਿਬ ਜੀ ਪਰਮੇਸ਼ਰ ਜੀ ਆਪ ਵਰਤਦੇ ਹੈ। ਜਿੱਥੇ ਪਰਮੇਸ਼ਰ ਹੋਵੇ ਤੇ ਉਸੇ ਕਿਸੇ ਗੱਲ ਦੀ ਕਮੀ ਨਹੀਂ ਹੋ ਸਕਦੀ। ਜਿੱਥੇ ਲੋਭ ਹੈ ਉੱਥੇ ਕਾਲ ਹੈ, ਉਹਨੂੰ ਮੌਤ ਦਾ ਡਰ, ਹਰ ਚੀਜ਼ ਦੇ ਨੁਕਸਾਨ ਦਾ ਡਰ ਰਹਿੰਦਾ ਹੈ। ਇਸ ਕਰਕੇ ਸਿਮਰਨ ਕਰਨ ਵਾਲੇ ਪਰਉਪਕਾਰ ਵਿੱਚ ਜਿਉਂਦੇ ਹਨ, ਤਿਆਗੀ ਹੁੰਦੇ ਨੇ। ਸਭ ਕੁਝ ਵੀ ਜੇਕਰ ਉਹਨਾਂ ਨੂੰ ਦੇਣਾ ਪੈ ਜਾਏ, ਕੁਰਬਾਨ ਕਰਨਾ ਪੈ ਜਾਏ, ਤੇ ਉਹ ਪਿੱਛੇ ਨਹੀਂ ਹਟਦੇ ਹਨ। ਧੰਨ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਿੰਨੇ ਵੱਡੇ ਪਰਉਪਕਾਰੀ ਨੇ। ਵੇਖੋ, ਆਪਣੇ ਪੁੱਤਰ ਵੀ ਨਹੀਂ ਬਚਾਏ, ਚਾਰੇ ਸਾਹਿਬਜ਼ਾਦੇ ਵੀ ਆਪਣੇ ਲਈ, ਸਾਡੇ ਲਈ ਕੁਰਬਾਨ ਕਰ ਦਿੱਤੇ, ਕੁਝ ਵੀ ਆਪਣੇ ਪਾਸ ਨਹੀਂ ਰੱਖਿਆ। ਜੇ ਕਿਤੇ ਅਨੰਦਪੁਰ ਸਾਹਿਬ ਵਰਗੇ ਇੰਨੀ ਸੁੰਦਰ ਨਗਰੀ ਛੱਡਣ ਤੇ ਵੀ ਆਏ ਤੇ ਮਹਾਰਾਜ ਜੀ ਨੇ ਛੱਡ ਦਿੱਤੀ, ਕੋਈ ਦੇਰੀ ਨਹੀਂ ਲਾਈ। ਸਭ ਕੁਝ ਹੀ ਜੇ ਛੱਡਣਾ ਪਿਆ ਤੇ ਛੱਡ ਦਿੱਤਾ। ਤਖਤਾਂ ਤਾਜਾਂ ਦੇ ਮਾਲਕ ਸਨ, ਜੇ ਕਿਧਰੇ ਨੰਗੇ ਪੈਰੀ ਬਿਨਾਂ ਤਖਤਾਂ ਤੋਂ, ਬਿਨਾਂ ਸਿਪਾਹੀਆਂ ਤੋਂ, ਘੋੜਿਆਂ ਤੋਂ ਬਿਨਾਂ ਮਾਛੀਵਾੜੇ ਦੇ ਜੰਗਲਾਂ ਵਿੱਚ ਵੀ ਕੰਡਿਆਂ ਤੇ ਸੌਣਾ ਪਿਆ, ਸਤਿਗੁਰੂ ਸਾਹਿਬ ਜੀ ਨੇ ਉੱਥੇ ਵੀ ਬੈਠ ਕੇ ਪਰਮੇਸ਼ਰ ਦੇ ਗੁਣ ਗਾਏ, ਕੋਈ ਵੀ ਕਿਸੇ ਤਰ੍ਹਾਂ ਦਾ ਉਲਾਂਭਾ ਨਹੀਂ ਪਰਮੇਸ਼ਰ ਨੂੰ ਦਿੱਤਾ। ਐਸੇ ਪਰਉਪਕਾਰ ਕੀਤੇ ਹਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਕਵੀ ਭਾਈ ਸੰਤੋਖ ਸਿੰਘ ਜੀ ਨੇ ਇਸੇ ਕਰਕੇ ਕਿਹਾ ਕਿ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾ ਹੁੰਦੇ, ਐਸੇ ਪਰਉਪਕਾਰ ਨਾ ਕਰਦੇ, ਤਾਂ ਦੁਨੀਆ ਦੀ ਹਾਲਤ ਐਸੀ ਨਾ ਹੁੰਦੀ ਜਿਹੜੀ ਅਸੀਂ ਵੇਖ ਰਹੇ ਹਾਂ। ਬਹੁਤ ਨਾਜ਼ੁਕ ਤੇ ਭੈੜੀ ਹਾਲਤ ਹੋਣੀ ਸੀ। ਕਹਿੰਦੇ ਛਾਏ ਜਾਤੀ ਏਕਤਾ ਅਨੇਕਤਾ ਬਿਲਾਏ ਜਾਤੀ ਹੋਵਤੀ ਕੁਚੀਲਤਾ ਕਿਤੇਬਨ ਕੁਰਾਨ ਕੀ। ਪਾਪ ਹੀ ਪ੍ਰਪੱਕ ਜਾਤੇ ਧਰਮ ਤਸਕ ਜਾਤੇ ਬਰਨ ਗਿਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹਰੇ ਸੰਤੋਖ ਸਿੰਘਾ ਦੂਰ ਹੋਤੇ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਰਮ ਸੂਰ ਮੂਰਤ ਨ ਹੋਤੀ ਜਉਪੈ ਕਰੁਣਾ ਨਿਧਾਨ ਕੀ। ਕਰੁਣਾ ਨਿਧਾਨ ਕਿਰਪਾ ਦੇ ਖਜ਼ਾਨੇ, ਭਾਵ ਪਰਉਪਕਾਰੀ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤੇ ਸਭ ਕੁਝ ਨੇਸਤੋ ਨਾਬੂਦ ਹੁੰਦਾ, ਅੱਜ ਸਰਦਾਰੀਆਂ ਸਾਡੇ ਪਾਸ ਨਾ ਹੁੰਦੀਆਂ। ਇਸ ਕਰਕੇ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਹਨ, ਪਰਉਪਕਾਰੀ ਸਾਧ ਸੰਗਤ ਜੀ, ਬਹੁਤ ਜਿਹੜੀਆਂ ਉਦਾਹਰਨਾਂ ਸਾਡੇ ਇਤਿਹਾਸ ਵਿੱਚੋਂ ਪ੍ਰਾਪਤ ਹੋ ਸਕਦੀਆਂ ਨੇ, ਬਹੁਤ ਲੰਮਾ ਸਮਾਂ ਚਾਹੀਦਾ ਪਰਉਪਕਾਰ ਗਿਣਨ ਵਾਸਤੇ, ਵਿਚਾਰਨ ਵਾਸਤੇ। ਗੁਰੂ ਅਰਜਨ ਦੇਵ ਸਾਹਿਬ ਜੀ ਫਰਮਾਉਂਦੇ ਆ, ਪ੍ਰਭ ਕੋ ਸਿਮਰਹਿ ਸੇ ਪਰਉਪਕਾਰੀ, ਪ੍ਰਭੂ ਦਾ ਸਿਮਰਨ ਕਰਨ ਵਾਲੇ ਪਰਉਪਕਾਰੀ ਜੀਵਨ ਵਾਲੇ ਹੁੰਦੇ ਹਨ।
ਪ੍ਰਭ ਕੋ ਸਿਮਰਹਿ ਤਿਨ ਸਦ ਬਲਿਹਾਰੀ।
ਤੇ ਐਸੇ ਸਿਮਰਨ ਕਰਨ ਵਾਲਿਆਂ ਤੋਂ ਮਹਾਰਾਜ ਜੀ ਕਹਿੰਦੇ ਅਸੀਂ ਸਦਾ ਹੀ ਬਲਿਹਾਰ ਜਾਂਦੇ ਹਾਂ, ਉਹਨਾਂ ਤੋਂ ਆਪਣਾ ਬਲ ਹਾਰਦੇ ਹਾਂ। ਬਲਿਹਾਰ ਦਾ ਭਾਵ ਹੁੰਦਾ ਬਲ ਹਾਰ ਜਾਣਾ, ਉਹਨਾਂ ਦੇ ਅੱਗੇ ਝੁੱਕ ਕੇ ਨਮਸਕਾਰ ਕਰ ਦੇਣੀ ਤੇ ਉਹਨਾਂ ਨੂੰ ਨਮਸਕਾਰ ਕਰਨੀ। ਐਸਾ ਮਹਾਰਾਜ ਕਹਿੰਦੇ ਉਹਨਾਂ ਤੋਂ ਅਸੀਂ ਬਲਿਹਾਰ ਜਾਂਦੇ ਹਾਂ ਜਿਹੜੇ ਪਰਉਪਕਾਰੀ ਹਨ, ਸਿਮਰਨ ਕਰਨ ਵਾਲੇ।
ਪ੍ਰਭ ਕੋ ਸਿਮਰਹਿ ਸੇ ਮੁਖ ਸੁਹਾਵੇ।
ਪ੍ਰਭੂ ਨੂੰ ਸਿਮਰਨ ਵਾਲੇ, ਯਾਦ ਕਰਨ ਵਾਲੇ ਸੁਹਾਵੇ ਮੁਖ ਵਾਲੇ ਹੁੰਦੇ ਆ, ਭਾਵ ਉਹਨਾਂ ਦਾ ਮੁਖੜਾ ਬਹੁਤ ਸ਼ੋਭਨੀਕ ਹੁੰਦਾ, ਸੋਹਣੇ ਮੁਖ ਵਾਲੇ ਹੁੰਦੇ ਆ। ਤੇ ਅਸੀਂ ਸੰਸਾਰ ਦੇ ਲੋਕ ਸੋਹਣਾ ਕਿਹਨੂੰ ਮੰਨਦੇ ਹਾਂ ਜਾਂ ਕਿਵੇਂ ਸੋਹਣਾ ਬਣਨਾ ਚਾਹੁੰਦੇ? ਅਸੀਂ ਕਹਿੰਦੇ ਜੇ ਬਿਊਟੀ ਪਾਰਲਰ 'ਤੇ ਜਾਈਏ ਤੇ ਕਾਫੀ ਸਮਾਂ ਲਾ ਕੇ ਤੇ ਆਪਣੇ ਆਪ ਨੂੰ ਸੁੰਦਰ ਬਣਾ ਲਈਏ। ਕੋਈ ਕਹਿੰਦਾ ਕਿ ਫਲਾਨੇ ਐਕਟਰ ਵਰਗਾ, ਕਲਾਕਾਰ ਵਰਗਾ ਮੈਂ ਬਣ ਜਾਵਾਂ ਤੇ ਉਹਨਾਂ ਵਰਗਾ ਮੇਰਾ ਮੂੰਹ ਸਿਰ ਹੋ ਜਾਏ ਤੇ ਮੈਂ ਸੋਹਣਾ ਲੱਗਾਂ। ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ, ਸਤਿਗੁਰੂ ਜੀ ਦੁਨੀਆ ਦੇ ਵਿੱਚ ਸਭ ਤੋਂ ਸੁੰਦਰ ਕੌਣ ਹੈ, ਕਿਹੜਾ ਸਾਰਿਆਂ ਤੋਂ ਸੋਹਣਾ ਹੈ? ਮਹਾਰਾਜ ਕਹਿੰਦੇ ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਜਿਨ੍ਹਾਂ ਦੀ ਬਹਿਣੀ ਉੱਠਣੀ ਸਤ ਸੰਗਤ ਵਿੱਚ ਹੁੰਦੀ ਹੈ ਉਹ ਸਾਰਿਆਂ ਤੋਂ ਸੁੰਦਰ ਹਨ, ਉਹ ਬਹੁਤ ਸੋਹਣੇ ਲੱਗਦੇ ਨੇ। ਜਿਹੜੇ ਰੱਬ ਦੀ ਯਾਦ ਵਿੱਚ ਜੁੜਦੇ ਨੇ, ਵਾਹੋ ਵਾਹੋ ਕਰਹਿ ਸੇਈ ਜਨ ਸੋਹਣੇ ਤਿਨ ਕੋ ਪਰਜਾ ਪੂਜਨ ਆਈ। ਮਹਾਰਾਜ ਕਹਿੰਦੇ ਉਹਨਾਂ ਨੂੰ ਪਰਜਾ ਪੂਜਦੀ ਹੈ, ਉਹ ਸੋਹਣੇ ਹੁੰਦੇ ਹਨ ਜੋ ਪ੍ਰਭੂ ਦਾ ਸਿਮਰਨ ਕਰਦੇ ਨੇ, ਸੋਹਣੇ ਮੁਖ ਵਾਲੇ ਹੁੰਦੇ ਆ, ਉਜਲੇ ਮੁਖ ਵਾਲੇ ਹੁੰਦੇ ਆ। ਜਿਹੜੇ ਸਿਮਰਨ ਨਹੀਂ ਕਰਦੇ ਤੇ ਭਗਤ ਜੀ ਆਪਣੀ ਬਾਣੀ ਵਿੱਚ ਲਿਖਦੇ ਆ, ਕਹਿੰਦੇ ਦੀਸਹਿ ਦਾਧੇ ਕਾਣ ਜਿਉ ਜਿਨ ਮਨ ਨਾਹੀ ਨਾਉ। ਕਹਿੰਦੇ ਸੜੇ ਹੋਏ ਕਾਨੇ ਵਰਗੀਆਂ ਉਹਨਾਂ ਦੀਆਂ ਸ਼ਕਲਾਂ ਲੱਗਦੀਆਂ ਜਿਨ੍ਹਾਂ ਦੇ ਮਨ ਵਿੱਚ ਨਾਮ ਨਹੀਂ ਵਸਦਾ ਹੈ। ਦੀਸਹਿ ਦਾਧੇ ਕਾਣ ਜਿਉ, ਦਾਧੇ ਦਾ ਭਾਵ ਹੁੰਦਾ ਸੜੇ ਹੋਏ ਤੇ ਕਾਣ ਦਾ ਭਾਵ ਕਾਨਾ। ਜਿਹੜੇ ਕਾਨੇ ਹੁੰਦੇ ਆ ਜੇ ਕਿਤੇ ਅੱਗ ਦੇ ਨਾਲ ਸੜ ਜਾਣ ਤੇ ਵੇਖੋ ਕਿੱਦਾਂ ਦੇ ਦਿਸਦੇ ਆ। ਕਹਿੰਦੇ ਸੜੇ ਹੋਏ ਕਾਨੇ ਵਰਗੀ ਸ਼ਕਲ ਹੁੰਦੀ ਹੈ ਉਸ ਬੰਦੇ ਦੀ, ਬੇਸ਼ੱਕ ਉਹ ਭਾਵੇਂ ਹਾਰ ਸ਼ਿੰਗਾਰ ਉਹਨੇ ਆਪਣੇ ਕੀਤੇ ਹੋਣ ਸਰੀਰ ਤੇ। ਤੇ ਕਬੀਰ ਕੰਚਨ ਕੇ ਕੁੰਡਲ ਬਣੇ ਉੱਪਰ ਲਾਲ ਜੜਾਓ। ਕਹਿੰਦੇ ਸੋਨੇ ਦੇ ਕੁੰਡਲ ਬਣੇ ਹੋਣ, ਹੀਰੇ ਲਾਲ ਉਹਦੇ ਵਿੱਚ ਜੜੇ ਹੋਣ, ਇੰਨੇ ਸੋਹਣੇ ਗਹਿਣੇ ਪਾਏ ਹੋਣ, ਫਿਰ ਵੀ ਦੀਸਹਿ ਦਾਧੇ ਕਾਣ ਜਿਉ ਜਿਨ ਮਨ ਨਾਹੀ ਨਾਉ। ਤੇ ਇਹ ਵੀ ਬਚਨ ਕੀਤੇ, ਕਹਿੰਦੇ ਤਿੰਨਾਂ ਮੁਖ ਡਰਾਵਣੇ, ਉਹ ਡਰਾਉਣੇ ਮੁਖ ਵਾਲੇ ਹੁੰਦੇ ਆ, ਉਹਨਾਂ ਦੀਆਂ ਸ਼ਕਲਾਂ ਦੇਖ ਕੇ ਸਤਿਗੁਰੂ ਜੀ ਕਹਿੰਦੇ ਡਰ ਹੀ ਲੱਗਦਾ, ਜਿਨ੍ਹਾਂ ਵਿਸਾਰਿਓ ਨਾਉ, ਜਿਨ੍ਹਾਂ ਨੇ ਰੱਬ ਦਾ ਨਾਮ ਹੀ ਵਿਸਾਰ ਦਿੱਤਾ ਉਹਨਾਂ ਦੀਆਂ ਸ਼ਕਲਾਂ ਡਰਾਉਣ ਵਾਲੀਆਂ ਹੁੰਦੀਆਂ। ਤੇ ਗੁਰੂ ਸਾਹਿਬ ਜੀ ਇਹ ਵੀ ਬਚਨ ਕਰਦੇ ਆ, ਬੇਸ਼ੱਕ ਬੰਦੇ ਕੋਲ ਬਹੁਤ ਕੁਝ ਹੋਵੇ ਉਹ ਮਿਰਤਕ ਹੀ ਸਮਝਿਆ ਜਾਂਦਾ। ਜਿਵੇਂ ਮਿਰਤਕ ਪ੍ਰਾਣੀ ਤੋਂ ਵੀ ਡਰਦੇ ਨੇ ਨਾ ਲੋਕ, ਕਹਿੰਦੇ ਭੂਤ ਬਣ ਗਿਆ ਹੁਣ, ਇਹਨੂੰ ਘਰ ਵਿੱਚ ਨਾ ਰੱਖੋ ਤੇ ਇਹਨੂੰ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਲਿਜਾ ਕੇ ਸੰਸਕਾਰ ਕਰ ਦਿਓ। ਤੇ ਮਹਾਰਾਜ ਕਹਿੰਦੇ ਅਤ ਸੁੰਦਰ, ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਕਹਿੰਦੇ ਦੁਨੀਆ ਦੇ ਮੁਤਾਬਕ ਬੇਸ਼ੱਕ ਕੋਈ ਬੰਦਾ ਅੱਤ ਦਾ ਸੁੰਦਰ ਹੋਵੇ, ਸੋਹਣੀ ਸ਼ਕਲ ਉਹਨੂੰ ਮਿਲੀ ਹੋਵੇ ਤੇ ਕੁਲੀਨ ਚੰਗੀ ਕੁੱਲ ਵਿੱਚ ਉਹਦਾ ਜਨਮ ਹੋਇਆ ਹੋਵੇ, ਉੱਚੀ ਕੁੱਲ ਵਿੱਚ, ਤੇ ਚਤੁਰ ਬੜਾ ਸਿਆਣਾ ਵੀ ਹੋਵੇ, ਹਰੇਕ ਤਰ੍ਹਾਂ ਦੀ ਚਾਤਰਤਾ ਉਹਦੇ ਕੋਲ ਹੋਵੇ, ਬੜਾ ਚਲਾਕ ਹੋਵੇ। ਤੇ ਮਹਾਰਾਜ ਇਹ ਕਹਿੰਦੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮੁਖ ਤੋਂ ਗਿਆਨੀ ਹੋਵੇ, ਭਾਵ ਵਿਦਵਾਨ, ਚੰਗਾ ਪੜ੍ਹਿਆ ਲਿਖਿਆ ਹੋਵੇ, ਦੁਨਿਆਵੀ ਪੜ੍ਹਾਈ ਵੀ ਬਹੁਤ ਕੀਤੀ ਹੋਵੇ। ਤੇ ਇਸ ਤੋਂ ਬਾਅਦ ਕਹਿੰਦੇ ਧਨਵੰਤ, ਧਨੀ ਵੀ ਬਹੁਤ ਵੱਡਾ ਹੋਵੇ, ਪੈਸੇ ਦੀ ਕੋਈ ਵੀ ਕਮੀ ਨਾ ਹੋਵੇ। ਤੇ ਮਹਾਰਾਜ ਕਹਿੰਦੇ ਮਿਰਤਕ ਕਹੀਐ ਨਾਨਕਾ, ਇੰਨੇ ਗੁਣ ਹੋਣ ਦੇ ਬਾਵਜੂਦ ਵੀ ਕਹਿੰਦੇ ਉਹਨੂੰ ਮਿਰਤਕ ਹੀ ਕਹਿਣਾ ਚਾਹੀਦਾ, ਮਰਿਆ ਹੋਇਆ ਕਹਿਣਾ ਚਾਹੀਦਾ। ਜਹ ਪ੍ਰੀਤ ਨਹੀਂ ਭਗਵੰਤ, ਜਿਹਦੀ ਪ੍ਰੀਤ ਹੀ ਪਰਮੇਸ਼ਰ ਦੇ ਨਾਲ ਨਹੀਂ ਹੋਈ, ਜਿਹਨੇ ਨਾਮ ਹੀ ਨਹੀਂ ਜਪਿਆ ਹੈ, ਉਹ ਬੇਸ਼ੱਕ ਚੰਗੀ ਕੁੱਲ ਵਾਲਾ ਹੋਵੇ, ਸੋਹਣਾ ਹੋਵੇ, ਧਨਵਾਨ ਹੋਵੇ, ਚਤੁਰ ਚਲਾਕ ਹੋਵੇ, ਪੜ੍ਹਿਆ ਲਿਖਿਆ ਹੋਵੇ, ਕਿਸੇ ਕੰਮ ਨਹੀਂ, ਮਰਿਆ ਹੋਇਆਂ ਦੇ ਬਰਾਬਰ ਹੈ ਉਹ। ਇਸ ਕਰਕੇ ਭਾਈ ਜੋ ਸਭ ਤੋਂ ਉੱਚਾ ਪਰਮੇਸ਼ਰ ਦਾ ਨਾਮ ਹੈ, ਇਹ ਇੰਨਾ ਜਪਣਾ ਮਹਾਰਾਜ ਜੀ ਕਹਿੰਦੇ ਜ਼ਰੂਰੀ ਹੈ, ਸਿਮਰਨ ਕਰਨਾ ਇਸ ਦਾ ਇੰਨਾ ਜ਼ਰੂਰੀ ਹੈ, ਭਾਵੇਂ ਸੰਸਾਰ ਦੇ ਸਾਰੇ ਸੁੱਖ ਸਹੂਲਤਾਂ ਮਿਲ ਜਾਣ, ਇਸ ਤੋਂ ਬਿਨਾਂ ਕੁਝ ਵੀ ਨਹੀਂ। ਜਿਵੇਂ ਪਹਿਲਾਂ ਆਪਾਂ ਵਿਚਾਰ ਕੀਤੀ ਹੈ ਨਾ ਸ਼ੁਰੂਆਤ ਵਿੱਚ, ਜਿਹੜੇ ਜੀਵ ਕਾਰ ਵਿੱਚ ਹੀ ਜਿਉਂਦੇ ਨੇ, ਧੰਦੇ ਕਰਨ ਵਿੱਚ ਹੀ, ਉਹਨਾਂ ਦੇ ਬਾਬਤ ਵੀ ਮਹਾਰਾਜ ਜੀ ਨੇ ਲਿਖਿਆ ਗੁਰਬਾਣੀ 'ਚ, ਕਹਿੰਦੇ ਉਦੋਂ ਸਾਹੈ ਕਿਆ ਨੀਸਾਨੀ, ਤੋਟ ਨਾ ਆਵੈ ਅੰਨੀ। ਜਿਹੜੇ ਮਾਇਆ ਦੇ ਵਾਸਤੇ ਬਹੁਤ ਧੰਦੇ ਕਰਦੇ ਆ, ਉੱਦਮ ਕਰਦੇ ਆ, ਬੇਸ਼ੱਕ ਉਹਨਾਂ ਦੇ ਘਰ ਦੇ ਵਿੱਚ ਕਿਸੇ ਅੰਨ ਧਨ ਦੀ ਤੋਟ ਨਹੀਂ ਆਉਂਦੀ। ਇਹ ਗੱਲ ਤਾਂ ਮੰਨਣ ਵਾਲੀ ਹੈ। ਮਹਾਰਾਜ ਕਹਿੰਦੇ ਸੱਚ ਹੈ, ਅੰਨ ਤੇ ਧਨ ਦੀ ਕੋਈ ਕਮੀ ਨਹੀਂ ਆਵੇਗੀ, ਪਰ ਜਿਹੜਾ ਉਹਨਾਂ ਦਾ ਅੰਦਰੂਨੀ ਜੀਵਨ ਹੈ ਨਾ, ਉਹ ਪਤਾ ਕਿਹੋ ਜਿਹਾ ਹੁੰਦਾ। ਕਹਿੰਦੇ ਸੱਤੀ ਰੰਨੀ ਘਰੇ ਸਿਆਪਾ, ਰੋਵਣ ਕੂੜੀ ਕੰਮੀ। ਉਹਨਾਂ ਦੇ ਹਿਰਦੇ ਰੂਪੀ ਮਨ ਰੂਪੀ ਘਰ ਦੇ ਵਿੱਚ ਸੱਤਾਂ ਰੰਨਾਂ ਦਾ ਸਿਆਪਾ ਹੀ ਪਿਆ ਰਹਿੰਦਾ, ਰੌਲਾ ਹੀ ਪਿਆ ਰਹਿੰਦਾ। ਜਿਵੇਂ ਘਰ ਦੇ ਵਿੱਚ 5-7 ਇਸਤਰੀਆਂ ਹੋਣ ਤੇ ਲੜਾਈ ਝਗੜੇ ਚੱਲਦੇ ਹੀ ਰਹਿੰਦੇ ਆ ਨਾ, ਧਮੱਚੜ ਹੀ ਮੱਚਿਆ ਰਹਿੰਦਾ ਘਰ ਵਿੱਚ ਨਿੱਕੀ ਨਿੱਕੀ ਗੱਲ ਤੇ। ਤੇ ਮਹਾਰਾਜ ਸਾਹਿਬ ਜੀ ਕਹਿੰਦੇ ਸੱਤੀ ਰੰਨੀ ਘਰੇ ਸਿਆਪਾ, ਉਹਨਾਂ ਦੇ ਘਰ ਵਿੱਚ ਸਿਆਪਾ ਹੀ ਪਿਆ ਰਹਿੰਦਾ ਹੈ। ਮਨ ਚਿੱਤ ਬੁੱਧ ਹੰਕਾਰ ਆਦਿਕ ਜਿਹੜੇ ਕਰਮ ਹਨ, ਇਹ ਲੜਦੇ ਹੀ ਰਹਿੰਦੇ ਆਪਸ ਦੇ ਵਿੱਚ, ਤੇ ਉਹਨਾਂ ਦੇ ਅੰਦਰ ਸ਼ਾਂਤੀ ਨਹੀਂ ਕਹਿਣ ਤੋਂ ਭਾਵ ਹੁੰਦੀ। ਅਮੀਰ ਕੋਲ ਅੰਨ ਧਨ ਤਾਂ ਬਹੁਤ ਆ ਸਕਦਾ ਹੈ, ਪਰ ਨਾਮ ਜਪੇ ਤੋਂ ਬਿਨਾਂ ਸ਼ਾਂਤੀ ਨਹੀਂ ਆ ਸਕਦੀ। ਜਿਹੜੀ ਮਨ ਦੀ ਇਕਾਗਰਤਾ ਹੈ, ਅਸਲੀ ਜਿਹੜਾ ਸੁੱਖ ਹੈ, ਉਹ ਮਹਾਰਾਜ ਕਹਿੰਦੇ ਅਸੀਮ ਸੁੱਖ ਨਾਮ ਦੇ ਜਪਣੇ ਕਰਕੇ ਪ੍ਰਾਪਤ ਹੁੰਦਾ ਹੈ। ਪੈਸੇ ਦੇ ਨਾਲ ਤਾਂ ਦੁਨਿਆਵੀ ਸੁੱਖ ਮਿਲਦੇ ਹਨ, ਨਾਮ ਦੇ ਨਾਲ ਅਸਲੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਐਸੇ ਮਹਾਰਾਜ ਕਹਿੰਦੇ ਜੀਵਨ ਵਾਲੇ ਜਿਹੜੇ ਮਨੁੱਖ ਹਨ, ਨਾਮ ਜਪਣ ਵਾਲੇ, ਨਾਮ ਜਪਣ ਦੇ ਨਾਲ ਹੀ ਸੋਹਣੇ ਲੱਗੀਦਾ ਹੈ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਇਹ ਬਖਸ਼ਿਸ਼ ਉਹਨਾਂ ਨੂੰ ਪ੍ਰਾਪਤ ਹੁੰਦੀ ਹੈ।
ਪ੍ਰਭ ਕੋ ਸਿਮਰਹਿ ਤਿਨ ਸੂਖ ਬਿਹਾਵੈ।
ਬਿਹਾਵੈ ਦਾ ਭਾਵ ਹੈ ਬਤੀਤ ਹੋਣਾ। ਮਹਾਰਾਜ ਕਹਿੰਦੇ ਉਹਨਾਂ ਦਾ ਸਾਰਾ ਹੀ ਜੀਵਨ ਸੁੱਖਾਂ ਦੇ ਵਿੱਚ ਬਤੀਤ ਹੁੰਦਾ ਜੋ ਪ੍ਰਭੂ ਨੂੰ ਯਾਦ ਕਰਦੇ ਹਨ।
ਪ੍ਰਭ ਕੋ ਸਿਮਰਹਿ ਤਿਨ ਆਤਮ ਜੀਤਾ।
ਜਿਹੜੇ ਪ੍ਰਭੂ ਨੂੰ ਯਾਦ ਕਰਨ ਲੱਗ ਜਾਣ, ਸਿਮਰਨੀ ਕਰਦੇ ਰਹਿਣ, ਇਹ ਨਹੀਂ ਕਿ ਉਹ ਕੰਮ ਧੰਦੇ ਛੱਡ ਦੇਣ ਕਿ ਅੱਜ ਤੋਂ ਬਾਅਦ ਆਪਣਾ ਕੰਮ ਧੰਦਾ, ਜੋ ਜ਼ਮੀਨ ਜਾਇਦਾਦ ਬਣਾਈ ਹੈ, ਜੋ ਬਿਜ਼ਨਸ ਕੀਤੇ ਸਭ ਵੇਚ ਦਿਓ, ਇਹ ਨਹੀਂ ਮਹਾਰਾਜ ਕਹਿੰਦੇ। ਸਤਿਗੁਰੂ ਜੀ ਕਹਿੰਦੇ ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਣ ਨਾਲ। ਹੱਥਾਂ ਪੈਰਾਂ ਨਾਲ ਕੰਮ ਕਰੋ, ਰੱਜ ਰੱਜ ਕੇ ਉੱਦਮ ਕਰੋ, ਪਰ ਨਾਮ ਵੀ ਜਪੋ, ਆਪਣੇ ਮਨ ਨੂੰ ਪਰਮੇਸ਼ਰ ਦੇ ਨਾਲ ਜੋੜੀ ਰੱਖੋ। ਆਪਣਾ ਕੰਮ ਵੀ ਕਰੀ ਚੱਲੋ, ਨਾਲ ਵਾਹਿਗੁਰੂ ਵਾਹਿਗੁਰੂ ਜੋ ਵੀ ਸਿਮਰਨ ਹੈ ਨਾ ਉਹ ਕਰਦੇ ਰਹਿਣਾ ਚਾਹੀਦਾ। ਤੇ ਐਸੇ ਜਿਹੜੇ ਯਾਦ ਕਰਨ ਵਾਲੇ ਪਰਮੇਸ਼ਰ ਨੂੰ ਮਹਾਰਾਜ ਕਹਿੰਦੇ ਫਿਰ ਸਾਧ ਸੰਗਤ ਜੀ ਉਹ ਆਤਮ ਜੀਤਾ, ਆਤਮਾ ਨੂੰ ਜਿੱਤ ਲੈਂਦੇ ਆ। ਜਿਨ੍ਹਾਂ ਨੇ ਆਪਣੀ ਆਤਮਾ ਨੂੰ ਭਾਵ ਮਨ ਨੂੰ ਜਿੱਤ ਲਿਆ ਨਾ, ਉਹ ਸਾਰੀ ਜਗਤ ਉੱਪਰ ਜਿੱਤ ਪ੍ਰਾਪਤ ਕਰ ਲੈਂਦੇ ਆ। ਮਨ ਜੀਤੈ ਜਗ ਜੀਤ, ਸਾਰੇ ਜਗਤ ਦੇ ਉੱਪਰ ਉਹਨਾਂ ਦੀ ਜਿੱਤ ਹੋ ਜਾਂਦੀ ਹੈ।
ਪ੍ਰਭ ਕੋ ਸਿਮਰਹਿ ਤਿਨ ਨਿਰਮਲ ਰੀਤਾ।
ਜੋ ਪ੍ਰਭੂ ਨੂੰ ਸਿਮਰਦੇ ਭਾਵ ਯਾਦ ਕਰਦੇ ਹਨ, ਮਹਾਰਾਜ ਕਹਿੰਦੇ ਉਹਨਾਂ ਦੀ ਰੀਤਾ ਵੀ ਨਿਰਮਲ ਬਣ ਜਾਂਦੀ ਹੈ। ਰੀਤ ਭਾਵ ਉਹਨਾਂ ਦੇ ਜਿਹੜੇ ਜੀਵਨ ਦੀ ਸ਼ੈਲੀ ਹੈ ਨਾ, ਉਹਨਾਂ ਦਾ ਰਸਤਾ ਹੈ ਉਹ ਨਿਰਮਲਤਾ ਵਾਲਾ ਹੋ ਜਾਂਦਾ ਹੈ। ਉਹ ਉਹਨਾਂ ਦਾ ਜਿਹੜਾ ਰਿਵਾਜ ਹੈ ਨਾ, ਉਹ ਵੀ ਬੜਾ ਨਿਰਮਲ ਹੁੰਦਾ ਹੈ, ਪਵਿੱਤਰ ਤੇ ਉੱਜਲ ਹੁੰਦਾ ਹੈ। ਜਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਬਾਣੀ ਵਿੱਚ ਬੜੀਆਂ ਉਦਾਹਰਨਾਂ ਦਿੱਤੀਆਂ ਹਨ ਸੰਸਾਰ ਦੇ ਵਿੱਚ। ਕੋਈ ਜਾਣੈ ਕਵਣ ਈਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾ ਕੀ ਨਿਰਮਲ ਰੀਤ। ਉਹਨਾਂ ਦੀ ਰੀਤ ਹੀ ਸੰਸਾਰ ਦੇ ਨਾਲੋਂ ਵੱਖਰੀ ਤੇ ਨਿਰਮਲ ਹੋ ਜਾਂਦੀ ਹੈ। ਜਿਵੇਂ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਸੰਸਾਰ ਦੇ ਨਾਲ ਉਹਨਾਂ ਦੀ ਚਾਲ ਜਿਹੜੀ ਰੀਤ ਹੈ ਉਹ ਵੱਖਰੀ ਤੇ ਪਵਿੱਤਰ ਨਿਰਮਲ ਹੁੰਦੀ ਹੈ।
ਪ੍ਰਭ ਕੋ ਸਿਮਰਹਿ ਤਿਨ ਅਨੰਦ ਘਨੇਰੇ।
ਜੋ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਨੂੰ ਆਨੰਦ ਘਨੇਰੇ, ਘਨੇਰੇ ਦਾ ਭਾਵ ਹੈ ਬਹੁਤੇ ਬਹੁਤ ਹੀ ਜ਼ਿਆਦਾ ਸੁੱਖ ਪ੍ਰਾਪਤ ਹੁੰਦੇ ਹਨ।
ਪ੍ਰਭ ਕੋ ਸਿਮਰਹਿ ਬਸਹਿ ਹਰ ਨੇਰੇ।
ਪਰਮੇਸ਼ਰ ਨੂੰ ਯਾਦ ਕਰਨ ਵਾਲਿਆਂ ਦੇ ਪਰਮੇਸ਼ਰ ਨੇੜੇ ਵਸਦਾ ਹੈ, ਨਜ਼ਦੀਕ ਵਸਦਾ ਹੈ। ਕਬੀਰ ਸਾਹਿਬ ਜੀ ਨੂੰ ਪੁੱਛਿਆ ਜੀ ਰੱਬ ਕਿੰਨਾ ਕੁ ਨੇੜੇ ਹੈ?
ਤੇ ਜੇ ਆਪਾਂ ਸਰੀਰ ਦੇ ਅੰਗਾਂ ਨੂੰ ਵੇਖੀਏ ਨਾ, ਜਿਵੇਂ ਕਿਸੇ ਨੂੰ ਪੁੱਛੀਏ ਵੀ ਆਪਣੇ ਸਰੀਰ ਦੇ ਅੰਗ ਸਭ ਤੋਂ ਨੇੜੇ ਕਿਹੜੇ ਐ, ਤੇ ਕਬੀਰ ਸਾਹਿਬ ਜੀ ਕਹਿੰਦੇ ਅੰਗ ਸਾਰਿਆਂ ਨਾਲੋਂ ਨੇੜੇ ਹੱਥ ਮੰਨੇ ਜਾਂਦੇ ਐ। ਜਿਹੜੇ ਮਨੁੱਖ ਦੇ ਹੱਥ ਹੈ ਨਾ, ਸਰੀਰ ਦੇ ਸਭ ਤੋਂ ਨੇੜੇ ਦਾ ਅੰਗ ਹੈ, ਕਿਉਂਕਿ ਜੇ ਸਿਰ ਵਿੱਚ ਕੋਈ ਸੱਟ ਲੱਗ ਜਾਏ ਹੱਥ ਤੁਰੰਤ ਹੀ ਪਹੁੰਚ ਜਾਂਦੇ ਐ, ਪੈਰ ਨਹੀਂ ਨਾ ਜਾਂਦੇ ਉੱਤੋਂ ਤੱਕ, ਹੱਥ ਪਹੁੰਚ ਜਾਂਦੇ ਐ। ਅੱਖ ਦੇ ਵਿੱਚ ਕੋਈ ਕਿਸੇ ਤਰ੍ਹਾਂ ਦਾ ਕੱਖ ਪੈ ਜਾਏ ਤੇ ਤੁਰੰਤ ਹੀ ਹੱਥ ਇੱਥੇ ਪਹੁੰਚ ਜਾਂਦੇ ਐ। ਪੈਰਾਂ 'ਤੇ ਸੱਟ ਲੱਗ ਜਾਏ ਤੁਰੰਤ ਹੀ ਹੱਥ ਉੱਥੇ ਪਹੁੰਚ ਜਾਂਦੇ ਐ। ਤੇ ਇਸ ਕਰਕੇ ਜਿਹੜਾ ਪਰਮੇਸ਼ਰ ਹੈ ਨਾ, ਉਹ ਹੱਥਾਂ ਤੋਂ ਵੀ ਨੇੜੇ ਹੈ। ਐਸਾ ਜਿਹੜਾ ਉਹ ਨਜ਼ਦੀਕ ਵਸਣ ਵਾਲਾ ਪਰਮੇਸ਼ਰ ਹੈ, ਸਿਮਰਨ ਕਰਨ ਵਾਲਿਆਂ ਤੋਂ ਨੇੜੇ ਵਸਦਾ ਹੈ।
ਸੰਤ ਕਿਰਪਾ ਤੇ ਅਨਦਿਨ ਜਾਗ।
ਸੰਤ ਕਿਰਪਾ ਤੇ ਜੋ ਗੁਰੂ ਸਾਹਿਬ ਜੀ ਹਨ ਤੇ ਜਿਹੜੇ ਨਾਮ ਜਪਣ ਵਾਲੇ ਸੰਤ ਹਨ ਰੱਬ ਦੇ ਪਿਆਰੇ, ਜਿਹੜੇ ਗੁਰੂ ਦਾ ਹੀ ਰੂਪ ਹੋ ਗਏ ਨੇ। ਜਿਵੇਂ ਮਹਾਰਾਜ ਜੀ ਨੇ ਬਚਨ ਕੀਤੇ ਨੇ ਨਾ, ਹਰ ਹਰਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਿਵੇਂ ਪਰਮੇਸ਼ਰ ਅਤੇ ਪਰਮੇਸ਼ਰ ਦਾ ਸੇਵਕ, ਇਹਨਾਂ ਦੇ ਵਿੱਚ ਕੋਈ ਵੀ ਅੰਤਰ ਨਹੀਂ ਹੁੰਦਾ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੇ ਦਸਾਂ ਪਾਤਸ਼ਾਹੀਆਂ ਦੇ ਵਿੱਚ ਵੇਖੋ, ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਭਾਈ ਮਰਦਾਨੇ ਵਿੱਚ ਤੇ ਮੇਰੇ ਵਿੱਚ ਕੋਈ ਫਰਕ ਨਹੀਂ ਹੋਣਾ, ਅਸੀਂ ਇੱਕ ਹੀ ਹੋ ਗਏ ਹਾਂ। ਜਦੋਂ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਸ ਕੋਈ ਸਿੱਖ ਸਵਾਲ ਕਰਦਾ ਤੇ ਭਾਈ ਗੁਰਦਾਸ ਜੀ ਵੱਲ ਇਸ਼ਾਰਾ ਕਰ ਦਿੰਦੇ ਜਾਂ ਬਾਬਾ ਬੁੱਢਾ ਸਾਹਿਬ ਜੀ ਵੱਲ ਇਸ਼ਾਰਾ ਕਰ ਦਿੰਦੇ ਵੀ ਸਾਡੇ ਵਿੱਚ ਤੇ ਇਹਨਾਂ ਵਿੱਚ ਕੋਈ ਵੀ ਫਰਕ ਨਹੀਂ, ਇਹ ਸਾਡਾ ਹੀ ਰੂਪ ਹਨ। ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤਾਂ ਬਚਨ ਹੀ ਕਹਿ ਦਿੱਤੇ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬਿਧੀ ਚੰਦ ਤੇ ਸਾਡੇ ਵਿੱਚ ਕੋਈ ਵੀ ਅੰਤਰ ਨਹੀਂ। ਦਸਵੇਂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਰਹੇ ਕਿ ਭਾਈ ਦਇਆ ਸਿੰਘ ਜੀ ਹੈ ਨਾ, ਇਹ ਸਾਡੇ ਵਰਗੇ ਹੀ ਹੈ, ਇਹਨਾਂ ਵਿੱਚ ਕੋਈ ਅੰਤਰ ਨਹੀਂ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਛਕਾਇਆ, ਫਿਰ ਸਾਰੇ ਖਾਲਸੇ ਨੂੰ ਹੀ ਕਹਿ ਦਿੱਤਾ, ਖਾਲਸਾ ਮੇਰੋ ਰੂਪ ਹੈ ਖਾਸ। ਇਸ ਕਰਕੇ ਗੁਰੂ ਸਾਹਿਬ ਜੀ ਤੇ ਉਹਨਾਂ ਦੇ ਨਾਮ ਜਪਣ ਵਾਲਿਆਂ ਵਿੱਚ ਕੋਈ ਵੀ ਅੰਤਰ ਨਹੀਂ। ਸੰਤ ਕਿਰਪਾ ਤੇ ਅਣਦਿਨ ਜਾਗ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਭਾਈ ਦਿਨ ਰਾਤ ਉਹ ਮਨੁੱਖ ਜਾਗਦਾ ਹੈ, ਭਾਵ ਵਿਕਾਰਾਂ ਵੱਲੋਂ ਸੁਚੇਤ ਰਹਿੰਦਾ ਹੈ।
ਨਾਨਕ ਸਿਮਰਨ ਪੂਰੈ ਭਾਗ।
ਇੰਨਾ ਵੱਡਾ ਜੀਵਨ ਬਣਾ ਦੇਣ ਵਾਲਾ ਪਰਮੇਸ਼ਰ ਦਾ ਸਿਮਰਨ, ਇਹ ਪ੍ਰਾਪਤ ਕਿਵੇਂ ਹੁੰਦਾ ਹੈ? ਪੂਰਾ ਭਾਗ, ਬਹੁਤ ਵੱਡੇ ਭਾਗ ਜਿਨ੍ਹਾਂ ਦੇ ਹੋਣ ਉਹਨਾਂ ਨੂੰ ਭਾਈ ਇਹ ਸਿਮਰਨ ਦੀ ਪ੍ਰਾਪਤੀ ਹੁੰਦੀ ਹੈ। ਬਹੁਤ ਵੱਡੇ ਭਾਗਾਂ ਦੇ ਨਾਲ ਸਤ ਸੰਗਤ ਮਿਲਦੀ ਹੈ। ਮਹਾਰਾਜ ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਜੋ ਗੁਰ ਚਰਨੀ ਸਿੱਖ ਪੜਤੇ ਆ, ਜੋ ਗੁਰੂ ਦੀ ਚਰਨੀ ਪੈ ਜਾਂਦੇ ਹਨ, ਬਹੁਤ ਵੱਡੇ ਭਾਗਾਂ ਵਾਲੇ ਹਨ। ਜਿਵੇਂ ਥੋੜ੍ਹੀਆਂ ਬਹੁਤੀਆਂ ਵੇਖੋ ਕਿਸੇ ਦੇ ਭਾਗ ਹੋਣ ਨਾ ਥੋੜ੍ਹੇ ਬਹੁਤੇ, ਉਹਨਾਂ ਨੂੰ ਕੁਝ ਸੁੱਖ ਮਿਲ ਜਾਂਦੇ ਨੇ, ਪਰ ਨਾਮ ਦੀ ਪ੍ਰਾਪਤੀ ਵਾਸਤੇ ਬਹੁਤ ਵੱਡੇ ਭਾਗ ਚਾਹੀਦੇ ਹੈ। ਗੁਰੂ ਕੀ ਸੰਗਤ ਕਰਦੇ ਰਹੀਏ ਤੇ ਵੱਡੇ ਭਾਗ ਬਣ ਜਾਂਦੇ ਹੈ। ਜੇ ਸਤ ਸੰਗਤ ਕਰਦੇ ਰਹੀਏ ਵੱਡੇ ਭਾਗਾਂ ਵਾਲੇ ਬਣ ਜਾਈਦਾ ਹੈ। ਮਹਾਰਾਜ ਜੀ ਕਹਿੰਦੇ ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ।
ਇੱਦਾਂ ਸਮਝ ਲਈਏ ਕਿਸੇ ਦੀ ਜੇਬ ਵਿੱਚ 10-5 ਰੁਪਈਏ ਹੋਣ ਤੇ ਉਹ ਕੋਈ ਆਲੂ ਗੰਢੇ ਗੋਭੀ ਗਾਜਰਾਂ ਖਰੀਦ ਸਕਦਾ, ਪਰ ਸੁਨਿਆਰੇ ਦਾ ਤਾਂ ਵਪਾਰ ਨਹੀਂ ਨਾ ਕਰ ਸਕਦਾ ਸੋਨੇ ਦਾ। ਕੋਈ 5-10 ਜੇਬ 'ਚ ਰੁਪਈਏ ਪਾ ਕੇ ਸੁਨਿਆਰੇ ਦੀ ਦੁਕਾਨ 'ਤੇ ਜਾਵੇ, ਜੀ ਮੈਂ ਤੁਹਾਡੇ ਨਾਲ ਵਪਾਰ ਕਰਨਾ, ਉੱਥੇ ਤਾਂ ਹਜ਼ਾਰਾਂ ਲੱਖਾਂ ਦੇ ਵਿੱਚ ਜੇਬ 'ਚ ਪੈਸੇ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਥੋੜ੍ਹੇ ਜਿਹੇ ਭਾਗਾਂ ਨਾਲ ਤਾਂ ਥੋੜ੍ਹੇ ਜਿਹੇ ਸੁੱਖ ਮਿਲ ਸਕਦੇ ਆ। ਇਹ ਤਾਂ ਬਹੁਤ ਵੱਡੇ ਭਾਗ ਜਿਨ੍ਹਾਂ ਦੇ ਹਨ, ਉਹਨਾਂ ਨੂੰ ਨਾਮ ਦੀ ਦਾਤ ਪ੍ਰਾਪਤ ਹੁੰਦੀ ਹੈ। ਨਾਨਕ ਸਿਮਰਨ ਪੂਰੈ ਭਾਗ, ਪੂਰੇ ਭਾਗਾਂ ਨਾਲ ਪਰਮੇਸ਼ਰ ਦਾ ਸਿਮਰਨ ਹੁੰਦਾ ਹੈ। ਇਹ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਜੀ। 6 ਪੌੜੀਆਂ ਇੱਥੋਂ ਤੱਕ ਸੰਪੂਰਨ ਹੋਈਆਂ ਹਨ। ਵਿਚਾਰ ਕਰਦਿਆਂ ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ। ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਉਪਰੰਤ ਗੁਰਮੁਖਾਂ ਦੀ ਰਸਨਾ ਤੋਂ ਕੀਰਤਨ ਸਰਵਣ ਕਰੀਏ। 2 ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਸੰਤ ਕਿਰਪਾ ਤੇ ਅਨਦਿਨ ਜਾਗ, ਨਾਨਕ ਸਿਮਰਨ ਪੂਰੈ ਭਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।